ਉਹ ਵੀ ਗਰਕੀ ਦੇ ਵਿੱਚ ਅੰਦਰ ਹੀ ਖਤਮ ਕਰ ਦਿੰਦੀਆਂ ਨੇ ਇਹ। ਅਸੀਂ
ਤੁਹਾਡੇ 'ਚ ਵੀ ਤੁਸੀਂ ਆਪਣੇ ਆਪ ਨੂੰ ਕਾਨੂੰਨ ਤੋਂ ਉੱਪਰ ਮੰਨਦੇ ਹੋ।
ਉਹਨਾਂ ਤੋਂ ਆਪ ਮਰਵਾਉਣਾ ਆਪ ਨਾਲ, ਜੇ ਨਹੀਂ ਜ਼ਹਿਰ ਤਾਂ ਸੋਟੀ ਮਾਰ ਕੇ ਵੀ ਉਹਨੂੰ ਸਿੱਧੂ ਮੂਸੇ ਵਾਲੇ ਨੇ ਕਰਿਆ, ਉਹਨਾਂ ਨੇ ਦੁਬਾਰੇ ਬੱਚਾ ਜੰਮ ਲਿਆ। ਹੁਣ ਉਹ ਕੁੜੀ ਨੂੰ ਮਤਲਬ ਕੁਛ ਦੇਣ ਨੂੰ।
ਨਾਲ ਬਾਬਾ ਘਮੰਡ ਸਿੰਘ ਖਾਲਸਾ ਜੀ ਮੌਜੂਦ ਨੇ ਅਰਬਾ ਖਰਬਾ ਦਲ ਤੋਂ। ਅਸੀਂ ਪਿਛਲੇ ਦੌਰ ਦੇ ਵਿੱਚ ਦੇਖਿਆ ਕਿ ਜੇ ਲੋਕਾਂ ਦੇ ਘਰਾਂ 'ਚ ਜਾ ਕੇ ਲੋਕਾਂ ਦੇ ਮਸਲੇ ਨਿਬੇੜ ਰਹੇ ਨੇ। ਬਾਬਾ ਜੀ, ਮਤਲਬ ਇਹ ਜੋ ਤੁਸੀਂ ਲੋਕਾਂ ਦੇ ਮਸਲੇ ਨਿਬੇੜ ਰਹੇ ਹੋ, ਕਿਸੇ ਨਾ ਕਿਤੇ ਮੈਂ ਇੱਕ ਵਾਇਲੇਸ਼ਨ ਵੀ ਹੁੰਦੀ ਦੇਖੀ ਹੈ। ਇਹ ਤੁਹਾਡੇ ਨਾਲ ਇੱਕ ਮਾਤਾ ਜੀ ਜੁੜੇ ਹੋਏ ਨੇ, ਉਹਨਾਂ ਨੇ ਇੱਕ ਔਰਤ ਦੇ ਥੱਪੜ ਮਾਰਿਆ। ਕੀ ਤੁਹਾਨੂੰ ਕਿਸੇ ਨੇ ਰਾਈਟ ਦਿੱਤਾ ਹੈ, ਹੱਕ ਦਿੱਤਾ ਹੈ ਕਿ ਤੁਸੀਂ ਲੋਕਾਂ ਨਾਲ ਇਸ ਤਰੀਕੇ ਦਾ ਵਾਇਲੇਸ਼ਨ ਕਰੋ, ਹਿੰਸਾ ਕਰੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਾਨੂੰ ਹੱਕ ਦਿੱਤਾ ਹੈ, ਇਹ ਮੈਂ ਨਹੀਂ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਲਿਖਿਆ ਹੈ ਵੀ ਜਦੋਂ ਜਮਾ ਸਿਰੇ ਤੇ ਗੰਢ ਆ ਜੇ, ਅੱਤ ਹੋ ਜੇ, ਤਾਂ ਉਦੋਂ ਫਿਰ ਉਹ ਡੰਡਾ ਚੱਕਣਾ ਪੈਂਦਾ ਹੈ। ਤੇ ਇਹ ਲੋਕ ਜਿਹੜੇ ਮਤਲਬ ਕੋਈ ਉਹਦੇ ਵਿੱਚ ਹੈ ਨਹੀਂ, ਅਸੀਂ ਮਤਲਬ ਲੱਗੇ ਹੋਏ ਆ ਅਰਬਾਂ ਖਰਬਾਂ ਦਲ ਬਾਬਾ ਸ਼ੇਰ ਸਿੰਘ, ਬੀਬੀ ਮਨਪ੍ਰੀਤ ਕੌਰ ਤੇ ਦਾਸ ਘਮੰਡ ਸਿੰਘ ਖਾਲਸਾ।
ਹਿੰਦੂਆਂ ਦੀ, ਮੁਸਲਮਾਨਾਂ ਦੀ, ਈਵਨ ਪੰਜਾਬ ਦੇ ਵਿੱਚ ਜਿਹੜੇ ਜੀਸਸ ਵਾਲੇ ਨੇ, ਕ੍ਰਿਸਚਨ ਨੇ, ਉਹਨਾਂ ਦਾ ਜਿਹੜੇ ਸਿੱਖ ਜਥੇਬੰਦੀਆਂ ਨੇ ਬਹੁਤ ਵਿਰੋਧ ਕਰ ਰਹੀਆਂ ਨੇ, ਕਿ ਉਹਨਾਂ ਦੀ ਮਦਦ ਕੀਤੀ ਹੈ ਕਦੇ?
ਤੁਸੀਂ ਗਾਗੇ ਲਹਿਰੇ ਤੇ ਜਾ ਕੇ ਪੁੱਛ ਸਕਦੇ ਹੋ, ਜਿਹੜੇ ਚਾਰੇ ਪਰਿਵਾਰ ਨੇ ਉਹ ਚਾਰੇ ਹਿੰਦੂਆਂ ਦੇ ਨੇ। ਉੱਥੇ ਬਲਵਿੰਦਰ ਸਿੰਘ ਘਰਾਂਗਣੇ ਨੇ ਬੋਲਿਆ ਵੀ ਹੈ ਵੀ ਅੱਜ ਹਿੰਦੂ ਪਰਿਵਾਰ ਕਿੱਥੇ ਨੇ। ਉਹ ਕਾਮਰੇਡ ਹੈ ਮਤਲਬ ਮਾਨਸਾ ਜ਼ਿਲ੍ਹੇ ਦਾ, ਤੇ ਉੱਥੇ ਲਹਿਰੇ ਗਾਗੇ ਦੇ ਵਿੱਚ ਅਸੀਂ ਬੁਲਾਇਆ ਸੀ, ਉੱਥੇ ਬੋਲਿਆ ਵੀ ਭਾਈ ਹਿੰਦੂ ਪਰਿਵਾਰ ਅੱਜ ਕਿੱਥੇ ਨੇ, ਆਹ ਕੌਣ ਲੋਕ ਖੜੇ ਨੇ, ਆਹ ਨਿਹੰਗ ਸਿੰਘ ਹੀ ਅੱਜ ਸਾਰਾ ਕੁਝ ਕਰ ਰਹੇ ਨੇ ਜਾਂ ਲਿਬਰੇਸ਼ਨ ਕਰ ਰਹੀ ਹੈ ਮੋਢੇ ਨਾਲ ਮੋਢਾ ਲਾ ਕੇ, ਤਾਂ ਇਹਨਾਂ ਤੋਂ ਬਿਨਾਂ ਅਸੀਂ ਜਿੱਤ ਨਹੀਂ ਸਕਦੇ ਸੀ ਉੱਥੇ। ਅੱਛਾ, ਸਾਨੂੰ ਲੜਾਉਣ ਦੀ ਵੀ ਬਹੁਤ ਤਿਆਰੀ ਆ ਲੋਕਾਂ ਦੀ। ਉੱਥੇ ਮੂਹਰੇ ਲਿਆ ਕੇ ਉਹਨਾਂ ਨੇ ਸਾਡੇ ਨਿਹੰਗ ਸਿੰਘ ਬਿਠਾ ਤੇ ਸਾਡੇ ਮਤਲਬ ਵੀ ਇਹ ਆਪ ਚ ਹੀ ਲੜ ਜਾਣ, ਪਰ ਨਹੀਂ, ਅਸੀਂ ਸਬਰ ਸੰਤੋਖ ਰੱਖਿਆ ਤੇ ਉਹਨਾਂ ਤੋਂ ਅਸੀਂ ਕੰਮ ਪ੍ਰਸ਼ਾਸਨ ਤੋਂ ਹੀ ਕਰਾਉਂਦੇ ਹਾਂ ਅਸੀਂ ਪਰ ਉਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਾਉਂਦੇ ਹਾਂ ਵੀ ਇਹ ਤੁਹਾਡਾ ਕੰਮ ਹੈ, ਤੁਸੀਂ ਕਰੋ।
ਕੀ ਕਾਨੂੰਨ ਨੂੰ ਮੰਨਦੇ ਹੋ? ਕਿਤੇ ਨਾ ਕਿਤੇ ਤੁਹਾਡੀ ਜੋ ਅਸੀਂ ਦੇਖਦੇ ਹਾਂ, ਤੁਹਾਡੇ ਵੀਡੀਓ ਦੇਖਦੇ ਹਾਂ, ਅਸੀਂ ਕਿਤੇ ਨਾ ਕਿਤੇ ਅਜਿਹਾ ਭਾਵ ਦੇਖਦੇ ਹਾਂ ਤੁਹਾਡੇ 'ਚ ਵੀ ਤੁਸੀਂ ਆਪਣੇ ਆਪ ਨੂੰ ਕਾਨੂੰਨ ਤੋਂ ਉੱਪਰ ਮੰਨਦੇ ਹੋ। ਕਿ ਅਜਿਹਾ ਤੁਹਾਡੇ 'ਚ ਭਾਵ ਹੈ ਕਿ ਤੁਸੀਂ ਆਪਣੇ ਆਪ ਨੂੰ ਕਾਨੂੰਨ ਤੋਂ ਉੱਪਰ ਮੰਨਦੇ ਹੋ?
ਅਸੀਂ ਕਾਨੂੰਨ ਦੇ ਦਾਇਰੇ 'ਚ ਹੀ ਰਹਿੰਦੇ ਹਾਂ। ਕਾਨੂੰਨ ਤੋਂ ਪਰ ਉਦੋਂ ਉੱਪਰ ਹੋਣਾ ਪੈਂਦਾ ਜਦੋਂ ਕਾਨੂੰਨ ਦੀ ਧੱਜੀ ਉਡਾਈ ਜਾਂਦੀ ਹੈ। ਉਹ ਕਾਨੂੰਨ ਦੇ ਵਿੱਚ ਸਾਰਾ ਕੁਝ ਹੁੰਦਾ ਹੈ, ਪਰ ਇਹ ਕਾਨੂੰਨ ਨੂੰ ਲੁਕੋ ਕੇ ਰੁਪਈਏ ਲੈ ਕੇ ਤਾਂ ਮਤਲਬ ਕਾਨੂੰਨ ਨੂੰ ਪਿੱਛੇ ਕਰ ਦਿੰਦੇ ਨੇ। ਫਿਰ ਅਸੀਂ ਅੱਗੇ ਆਉਂਦੇ ਹਾਂ ਵੀ ਆਹ ਕਾਨੂੰਨ ਹੈਗਾ, ਇਹਨੂੰ ਕਿਉਂ ਨਹੀਂ ਹੋ ਸਕਦਾ।
ਤੇ ਅੱਜ ਕੱਲ੍ਹ ਤੁਹਾਡੇ ਕੋਲ ਬਹੁਤ ਸਾਰੇ ਮਸਲੇ ਆ ਰਹੇ ਨੇ ਜਿਹੜੇ ਪਰਿਵਾਰਕ ਨੇ, ਕੋਈ ਪਤੀ ਪਤਨੀ ਦੇ ਇਸ ਤਰੀਕੇ ਦੇ, ਕੋਈ ਅਜਿਹਾ ਜਿੱਥੇ ਤੁਹਾਨੂੰ ਹੈਰਾਨੀ ਹੋਵੇ, ਪਤੀ ਪਤਨੀ ਦਾ ਕੋਈ ਅਜਿਹਾ ਮਸਲਾ ਆਇਆ ਉਹ ਹੈ ਤੁਹਾਡੇ ਕੋਲ ਜੀ ਆਹ ਵੀ ਹੋ ਸਕਦਾ ਹੈ ਇਸ ਤਰੀਕੇ ਦਾ?
ਸਾਡੇ ਲਈ ਬੜੇ ਮਸਲੇ ਆਉਂਦੇ ਨੇ, ਤੈਨੂੰ ਕੀ ਦੱਸੀਏ। 50-50 ਕਿੱਲਿਆਂ ਵਾਲੇ ਇੱਕ ਨਾ ਇੱਕ ਮੁੰਡਾ ਵਿਆਹਿਆ ਗਿਆ, ਮੇਰੇ ਲਈ ਮਸਲਾ ਹੈ ਪਟਿਆਲੇ ਦਾ, ਬਰਨਾਲੇ ਕੁੜੀ ਵਿਆਹੀ ਹੋਈ ਹੈ।
ਤੇ ਉਹ 50 ਕਿੱਲੇ ਜ਼ਮੀਨ ਦੇ ਨੇ, ਉਹ ਪੋਤੀ ਹੋ ਗਈ, ਕੁੜੀ ਹੋ ਗਈ ਤੇ ਮੁੰਡੇ ਮਰ ਗਿਆ। ਉਦੋਂ ਬਾਅਦ ਉਹਨਾਂ ਨੇ ਜਿਵੇਂ ਸਿੱਧੂ ਮੂਸੇ ਵਾਲੇ ਨੇ ਕਰਿਆ, ਉਹਨਾਂ ਨੇ ਦੁਬਾਰੇ ਬੱਚਾ ਜੰਮ ਲਿਆ। ਹੁਣ ਉਹ ਕੁੜੀ ਨੂੰ ਮਤਲਬ ਕੁਛ ਦੇਣ ਨੂੰ ਤਿਆਰ ਨਹੀਂ, ਮਤਲਬ ਕੁਛ ਨਹੀਂ, ਮਤਲਬ ਉਹਨਾਂ ਨੇ ਉਹ ਕੀਤਾ।
ਮਤਲਬ
ਫਿਰ ਉਹਦਾ ਹੁਣ ਅਸੀਂ ਉਹਦਾ ਹੱਕ ਦਵਾਈਏ ਨਾ।
ਨਹੀਂ, ਉਹ ਤਾਂ ਹੈ, ਉਹ ਹੈ।
ਅਸੀਂ ਇਹੋ ਜਿਹੇ ਹੱਕ ਦਵਾਉਂਦੇ ਆ ਵੀ ਜਿੱਥੇ ਬਣਦਾ ਉਹਨਾਂ ਨੂੰ ਮਤਲਬ ਪਿਆਰ ਨਾਲ ਕਹੀਏ ਜਾਂ ਪ੍ਰਸ਼ਾਸਨ ਨਾਲ, ਉੱਥੇ ਦੇ ਮਤਲਬ ਐਸਐਸਪੀ ਨਾਲ ਵੀ ਅਸੀਂ ਗੱਲ ਕਰਦੇ ਹਾਂ। ਹੁਣ ਕਈ ਇਹੋ ਜਿਹੇ ਮਸਲੇ ਨੇ, ਐਸਐਸਪੀਆਂ ਦੇ ਗਨਮੈਨ ਵੀ ਨੇ ਤੇ ਮਤਲਬ ਉਹ ਵਿੱਚ ਹੀ ਰੋਲਾ ਘਚੋਲਾ ਕਰੀ ਫਿਰਦੇ ਨੇ। 4-4 ਸਾਲ, 2-2 ਸਾਲ ਹੋ ਗਏ ਕੁੜੀਆਂ ਬਟਈਆਂ ਨੂੰ, ਆਪ ਕਿਧਰੇ ਹੋਰ ਹਿੱਸਿਆਂ ਪਰਸਤੀਆਂ ਕਰਦੇ ਨੇ, ਨਾ ਉਹਨਾਂ ਨੂੰ ਖਰਚਾ ਦਿੰਦੇ ਨੇ, ਕੁੱਟ ਕੇ ਘਰੋਂ ਭੇਜ ਦਿੰਦੇ ਨੇ।
ਦੇਖੋ, ਅੱਜ ਜਿਹੜੀ ਚੀਜ਼ ਮੈਂ ਤੁਹਾਨੂੰ ਕਹਿਣਾ ਕਿ ਨਿਰਾ ਪਰਾ ਕਸੂਰ ਮਰਦਾਂ ਦਾ ਵੀ ਹੈ ਨਹੀਂ, ਮੈਂ ਜਿੰਨੀ ਕਿ ਮੇਰੀ ਸੋਚ ਹੈ, ਕੁੜੀਆਂ ਵੀ ਬਹੁਤ ਸਾਰੇ ਕਸੂਰਵਾਰ ਨੇ। ਅਸੀਂ ਦੇਖਦੇ ਹਾਂ ਪਿੱਛੇ ਜੇ ਕੁੜੀ ਨੇ ਮੁੰਡਾ ਮਾਰ ਕੇ ਡਰੰਮ 'ਚ ਪਾਤਾ ਸੀ। ਇਹ ਕੀ ਤੁਹਾਡੇ ਕੋਲ ਅਜਿਹੇ ਮਸਲੇ ਆ ਜਿੱਥੇ ਨਿਰੀਆਂ ਪੂਰੀਆਂ ਕੁੜੀਆਂ ਹੀ
ਇੱਕ ਡਰਮ 'ਚ ਨਹੀਂ, ਮੇਰੇ ਲਵੇ ਘੱਟੋ ਘੱਟ ਮੈਨੂੰ 20 ਕੇਸਾਂ ਦੀ ਜਾਣਕਾਰੀ ਹੈ ਜਿਹੜੀਆਂ ਕੁੜੀਆਂ ਨੇ ਮਤਲਬ ਆਪਦੇ ਮਤਲਬ ਦੋਸਤ ਕਹਿ ਲਓ ਜਾਂ ਮਤਲਬ ਮੈਂ ਹੁਣ ਉਹ ਸ਼ਬਦ ਵਰਤਣਾ ਨਹੀਂ, ਤੇ ਉਹਨਾਂ ਤੋਂ ਆਪ ਮਰਵਾਉਣਾ ਆਪ ਨਾਲ, ਜੇ ਨਹੀਂ ਜ਼ਹਿਰ ਤਾਂ ਸੋਟੀ ਮਾਰ ਕੇ ਵੀ ਉਹਨੂੰ ਰੋਟੀ ਖਾਂਦੇ ਦੇ ਜਾਂ ਸ਼ਰਾਬ ਪਿਆ ਕੇ ਸਿਰ 'ਚ ਡੰਡਾ ਮਾਰ ਕੇ, ਉਹ ਪਿੰਡ ਮੇਰੇ ਅਗਰਾਹਾਂ ਦੇ ਲਵੇ ਪੈਂਦਾ ਬਕਸੀ ਵਾਲਾ, ਉਹਦੇ ਵਿੱਚ ਗਰਕੀ ਦੇ ਵਿੱਚ ਹੀ ਬੰਦ ਕਰਤਾ ਸੀ, ਮਾਰ ਕੇ ਬੰਦਾ ਗਰਕੀ 'ਚ ਸਿੱਟਤਾ। ਉਹ ਫਿਰ 5-7 ਦਿਨਾਂ ਬਾਅਦ ਮਤਲਬ ਜੀਬੀਸੀ ਨਾਲ ਕਢਾਇਆ। ਇੱਕ ਐਸੇ ਲੋਟੀ ਗੰਡੂਆਂ ਦੀ ਘਟਨਾ, ਉਹ ਵੀ ਗਰਕੀ ਦੇ ਵਿੱਚ ਅੰਦਰ ਹੀ ਖਤਮ ਕਰ ਦਿੰਦੀਆਂ ਨੇ ਇਹ। ਅਸੀਂ ਇਕੱਲੇ ਬੰਦਿਆਂ ਨੂੰ ਨਹੀਂ ਦੋਸ਼ ਦਿੰਦੇ, ਸਾਡੀਆਂ ਬੀਬੀਆਂ 'ਚ ਵੀ ਬਹੁਤ ਵੱਡਾ ਨੁਕਸ ਹੈ।
ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਬਾ ਜੀ।
ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਦਸਵੇਂ ਪਾਤਸ਼ਾਹ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।